ਪਾਕਿਸਤਾਨ ਦੇ ਕੰਟਰੋਲ ਦੇ ਵਿੱਚ ਆਏ ਕਸ਼ਮੀਰ ਦੇ ਅੰਦਰ ਪਿਛਲੇ ਦੋ ਹਫ਼ਤਿਆਂ ਤੋਂ ਇਹਤਜਾਜ ਨੇ ਜਿਹੜੇ ਉਹ ਚੱਲ ਰਹੇ ਨੇ ਔਰ ਇਹ ਇਹਤਜਾਜ ਨੇ ਸਰਕਾਰ ਦੇ ਖਿਲਾਫ। ਇਹ ਇਹਤਜਾਜ ਕਰ ਰਹੀ ਹੈ ਜੰਮੂ ਕਸ਼ਮੀਰ ਅਵਾਮੀ ਐਕਸ਼ਨ ਪਾਰਟੀ, ਜਿਹੜੇ ਆਮ ਲੋਕਾਂ ਨੂੰ ਲੈ ਕੇ ਕੁਝ ਮੰਗਾਂ ਸਾਹਮਣੇ ਰੱਖ ਰਹੀ ਹੈ ਔਰ ਉਹਨਾਂ ਦੇ ਪੂਰਿਆਂ ਹੋਣ ਦੀ ਮੰਗ ਕਰ ਰਹੀ ਹੈ। ਇਹਨਾਂ ਲੋਕਾਂ ਦਾ ਆਖਣਾ ਹੈ ਕਿ ਕਸ਼ਮੀਰ ਦੇ ਵਿੱਚ ਬਾਕਾਇਦਾ ਜਿਹੜੇ ਅਫਸਰਾਨ ਜਾਂ ਅਫਸਰਸ਼ਾਹੀ ਹੈ, ਉਹ ਆਪਣੀਆਂ ਸਹੂਲਤਾਂ ਨੂੰ ਘੱਟ ਕਰੇ। ਇਸ ਤੋਂ ਅੱਡ ਲੋਕਾਂ ਨੂੰ ਇਲਾਜ ਦੀ ਔਰ ਸਿਹਤ ਸੇਵਾਵਾਂ ਦੇ ਨਾਲ ਨਾਲ ਐਜੂਕੇਸ਼ਨ ਦੀ ਸਹੂਲਤ ਹੈ ਜਿਹੜੀ ਉਹ ਬਿਲਕੁਲ ਮੁਫਤ ਦਿੱਤੀ ਜਾਏ। ਨਾਲ ਆਖਿਆ ਜਾ ਰਿਹਾ ਹੈ ਕਿ ਬਾਰਾਂ ਐਸੀਆਂ ਅਸੈਂਬਲੀ ਸੀਟਾਂ ਨੂੰ ਮੁਕਾ ਦਿੱਤਾ ਜਾਏ ਜਿਹੜੀਆਂ ਸਿਰਫ ਮਹਾਜਰਾਂ ਦੇ ਵਾਸਤੇ ਰੱਖੀਆਂ ਗਈਆਂ। ਇਸ ਤੋਂ ਅੱਡ ਇਸ ਖਿੱਤੇ ਦੇ ਵਿੱਚ ਇੱਕ ਇੰਟਰਨੈਸ਼ਨਲ ਏਅਰਪੋਰਟ ਹੈ ਜਿਹੜਾ ਉਹ ਬਣਾਇਆ ਜਾਏ। ਪਾਕਿਸਤਾਨ ਦੀ ਫੈਡਰਲ ਸਰਕਾਰ ਦੇ ਕਸ਼ਮੀਰ ਦੇ ਮਾਮਲਿਆਂ ਦੇ ਜਿਹੜੇ ਮਿਨਿਸਟਰ ਨੇ ਅਮੀਰ ਮੁਕਾਮ ਹੋਣੇ, ਉਹਨਾਂ ਦੀ ਪਿਛਲੇ ਹਫਤੇ ਗੱਲਬਾਤ ਹੋਈ ਸੀ ਜੋ ਕਿ ਨਾਕਾਮ ਹੋ ਗਈ, ਕਿਉਂਕਿ ਅਮੀਰ ਮੁਕਾਮ ਹੋਣਾਂ ਦਾ ਆਖਣਾ ਹੈ ਕਿ ਜਿਹੜੀਆਂ ਬਾਰਾਂ ਸੀਟਾਂ ਇਹ ਮੁਕਾਉਣ ਵੱਲੋਂ ਕਹਿ ਰਹੇ ਨੇ ਉਹ ਇੱਕ ਮਿੱਥਿਆ ਹੋਇਆ ਕਾਨੂੰਨ ਹੈ। ਕਿਸੇ ਵੀ ਕਾਨੂੰਨ ਨੂੰ ਬਦਲਣ ਦੇ ਵਾਸਤੇ ਅਸੈਂਬਲੀ ਦੇ ਵਿੱਚ ਬਕਾਇਦਾ ਉਹਦੇ ਉੱਤੇ ਇੱਕ ਮਤਾ ਪੇਸ਼ ਕੀਤਾ ਜਾਂਦਾ, ਹਮਾਇਤ ਔਰ ਮੁਖਾਲਫਤ ਦੇ ਨਾਲ ਉਹਨੂੰ ਮੁਕਾ ਦਿੱਤਾ ਜਾਂਦਾ ਹੈ। ਇਹ ਲੋਕ ਆਪਣੇ ਲੀਡਰ, ਆਪਣੇ ਨੇਤਾ ਚੁਣਨ ਜਿਹੜੇ ਜਾ ਕੇ ਅਸੈਂਬਲੀ 'ਚ ਇਹ ਬਦਲਾਅ ਕਰ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ। ਇਸ ਤੋਂ ਅੱਡ ਬਾਕੀ ਜਿਹੜੀਆਂ ਮੰਗਾਂ ਅਸੀਂ ਉਹ ਪੂਰੀਆਂ ਕਰਨ ਨੂੰ ਤਿਆਰ ਹਾਂ। ਇਸ ਵੇਲੇ ਦੀਆਂ ਇਤਲਾਹਾਂ ਮੁਜਬ ਇਹਨਾਂ ਇਹਤਜਾਜ, ਵਖਾਲਿਆਂ ਔਰ ਜਲਸੇ ਜਲੂਸਾਂ ਮਾਰ ਧਾੜ ਦੇ ਵਿੱਚ ਦੋ ਆਮ ਲੋਕਾਂ ਸਮੇਤ ਤਿੰਨ ਪੁਲਿਸ ਵਾਲੇ ਮਾਰੇ ਗਏ ਨੇ ਔਰ ਦਰਜਨਾਂ ਤੋਂ ਵੱਧ ਫੱਟੜ ਨੇ ਜਿਹੜੇ ਇਸ ਵੇਲੇ ਵੀ ਜ਼ਖਮੀ ਹਾਲਤ ਦੇ ਵਿੱਚ ਨੇ ਔਰ ਸੋਸ਼ਲ ਮੀਡੀਆ ਤੇ ਵੀਡੀਓਜ਼ ਪਈਆਂ ਫਿਰਦੀਆਂ ਨੇ। ਸਰਕਾਰ ਨੇ ਇਹਤਜਾਜ ਕਰਦੇ ਇਹਨਾਂ ਲੋਕਾਂ ਨੂੰ ਇੱਕ ਵਾਰ ਫੇਰ ਗੱਲਬਾਤ ਵਾਸਤੇ ਬੁਲਾ ਲਿਆ ਹੈ। ਅੱਗੇ ਇਹ ਮਾਮਲੇ ਕਿੱਧਰ ਨੂੰ ਜਾਂਦੇ ਨੇ, ਆਉਣ ਵਾਲੇ ਵਕਤ 'ਚ ਪਤਾ ਲੱਗੂ।